ਦੇ ਲਈ ਪ੍ਰਭੂ ਯਿਸੂ ਮਸੀਹ ਨੇ ਜੋ ਸਾਡੇ ਜੀਵਨ ਦੇ ਵਿੱਚ ਬਖਸ਼ਿਆ। ਔਰ ਅੱਜ ਅਸੀਂ ਪੜ੍ਹਨੇ ਜਾਵਾਂਗੇ ਇੱਕ ਸੈਮੂਅਲ ਉਹਦੀ ਤੇਰਾਂ ਅਧਿਆਏ ਦੀ ਉਸਦੀ ਗਿਆਰਾਂ। ਤਾਂ ਸ਼ਮੂਏਲ ਨੇ ਸ਼ਾਊਲ ਨੂੰ ਆਖਿਆ, ਤੈਂ ਮੂਰਖਤਾਈ ਕੀਤੀ ਹੈ, ਕਿਉਂ ਜੋ ਤੈਂ ਯਹੋਵਾ ਆਪਣੇ ਪਰਮੇਸ਼ਵਰ ਦੀ ਆਗਿਆ ਦੀ ਰਾਖੀ ਨਹੀਂ ਕੀਤੀ ਜੋ ਉਸਨੇ ਤੈਨੂੰ ਦਿੱਤੀ ਸੀ। ਹਾਲੇਲੂਇਆ। ਦੇਖੋ, ਇੱਕ ਨਬੀ ਐਸਾ ਹੁੰਦਾ ਕਿ ਜੋ ਉਹ ਇਨਸਾਨ ਦੇ ਪਾਪ ਨੂੰ ਉਹਦੇ ਮੂੰਹ ਤੇ ਦੱਸ ਦਿੰਦਾ। ਅੱਜ ਬਹੁਤ ਸਾਰੇ ਐਸੇ ਲੋਕ ਨੇ ਕਿ ਅਗਰ ਕੋਈ ਗੁਨਾਹ 'ਚ ਵੀ ਚੱਲ ਰਿਹਾ, ਅਗਰ ਪਾਪ 'ਚ ਵੀ ਚੱਲ ਰਿਹਾ, ਤਾਂ ਉਹਦੇ ਪਾਪ ਨੂੰ ਨਹੀਂ ਦੱਸਣਗੇ, ਬਕਾਇਦਾ ਉਹਦੇ ਨਾਲ ਮਿਲੇ ਰਹਿਣਗੇ, ਉਹਨਾਂ ਨੂੰ ਉਹਨੂੰ ਖੁਦਾ ਦੇ ਵਿੱਚ ਵੀ ਲੈ ਕੇ ਚੱਲੀ ਜਾਣਗੇ, ਪਰ ਉਹਦਾ ਪਾਪ ਵੀ ਉਹਦੇ 'ਚ ਬਣਿਆ ਰਹਿੰਦਾ ਅਤੇ ਆਪ ਵੀ ਉਹਦੇ ਨਾਲ ਐਗਰੀ ਰਹਿੰਦੇ ਨੇ। ਸਭ ਕੁਛ ਪਤਾ ਹੋਣ ਦੇ ਬਾਵਜੂਦ ਵੀ ਉਹਦਾ ਪਾਪ ਉਹਨੂੰ ਉਹਦੇ ਮੂੰਹ 'ਤੇ ਦੱਸਿਆ ਨਹੀਂ ਜਾਂਦਾ। ਪਰ ਸੈਮੂਅਲ ਨਬੀ ਐਸਾ ਸੀ ਕਿ ਜੋ ਵੀ ਕਿਸੇ ਦੀ ਗਲਤੀ ਗੁਨਾਹ ਹੁੰਦੀ ਸੀ, ਉਹਦੇ ਮੂੰਹ 'ਤੇ ਉਹਨੂੰ ਦੱਸ ਦਿੰਦਾ ਸੀਗਾ। ਔਰ ਸੈਮੂਅਲ ਨੇ ਉਸ ਸ਼ਾਊਲ ਦੇ ਪਾਪ ਨੂੰ ਦੱਸਿਆ ਕਿ ਤੂੰ ਕੀ ਕੀਤਾ, ਖੁਦਾ ਦੀ ਆਗਿਆ ਨੂੰ ਮੰਨਿਆ ਨਹੀਂ, ਉਹਦੀ ਰਾਖੀ ਨਹੀਂ ਕੀਤੀ। ਮੇਰੇ ਭੈਣ ਭਰਾਓ, ਕਿ ਅਗਰ ਅਸੀਂ ਖੁਦਾ ਦੀ ਆਗਿਆ ਜੋ ਸਾਨੂੰ ਮਿਲਦੀ ਉਹਦੀ ਰਾਖੀ ਨਹੀਂ ਨਾ ਕਰਦੇ, ਤਾਂ ਅਸੀਂ ਬਹੁਤ ਵੱਡਾ ਗੁਨਾਹ ਕਰਦੇ ਹਾਂ, ਪਾਪ ਕਰਦੇ ਹਾਂ। ਉਹ ਰਾਖੀ ਨਾ ਰੱਖਣ ਦੇ ਕਰਕੇ, ਆਗਿਆ ਨਾ ਮੰਨਣ ਕਰਕੇ, ਔਰ ਸਾਡਾ ਰਾਜ ਵੀ ਸਾਡੇ ਤੋਂ ਕੀ ਹੈ, ਖੋਹਿਆ ਜਾਂਦਾ ਵਾ। ਔਰ ਸੈਮੂਅਲ ਨੇ ਕਿਹਾ ਕਿ ਦੇਖ, ਹੁਣ ਜਿਹੜਾ ਤੇਰਾ ਰਾਜ ਸੀ, ਖੁਦਾ ਨੇ ਤੈਨੂੰ ਉਸ ਵਿੱਚ ਬਣੇ ਰਹਿਣ ਵਾਸਤੇ ਤੈਨੂੰ ਦਿੱਤਾ ਸੀ, ਪਰ ਤੇਰੀ ਰਾਖੀ ਨਾ ਕਰਨ ਕਰਕੇ ਅੱਜ ਰਾਜ ਤੇਰੇ ਤੋਂ ਕੀ ਕੀ ਹੈ, ਖੋਹਿਆ ਗਿਆ ਵਾ। ਜਿਸ ਤਰ੍ਹਾਂ ਅਸੀਂ ਉਤਪਤ 'ਚ ਪੜ੍ਹਦੇ ਹਾਂ ਕਿ ਆਦਮ ਨੂੰ ਖੁਦਾ ਨੇ ਬਣਾਇਆ ਔਰ ਹਵਾ ਨੂੰ ਬਣਾਇਆ ਔਰ ਉਸ ਨੂੰ ਕਿਹਾ ਕਿ ਤੁਸੀਂ ਅਦਨ ਦੀ ਵਾਟਿਕਾ ਵਿੱਚ ਰਹਿਣਾ ਔਰ ਉਹਦੀ ਦੇਖਭਾਲ ਕਰਨੀ ਹੈ, ਪਰ ਜਿਹੜਾ ਭਲੇ ਤੇ ਬੁਰੇ ਦੀ ਪਹਿਚਾਣ ਦਾ ਫਲ ਉਹਨੂੰ ਤੁਸੀਂ ਨਹੀਂ ਖਾਣਾ। ਪਰ ਉਹਨਾਂ ਨੇ ਕੀ ਕੀਤਾ? ਹੁਕਮ ਨੂੰ ਤੋੜ ਦਿੱਤਾ, ਉਸ ਆਗਿਆ ਨੂੰ ਤੋੜ ਦਿੱਤਾ ਜਿਹੜੀ ਉਹਨਾਂ ਨੇ ਖੁਦਾ ਨੇ ਉਹਨਾਂ ਨੂੰ ਦਿੱਤੀ ਸੀ, ਔਰ ਉਸ ਆਗਿਆ ਦੀ ਪਾਲਣਾ ਉਹਨਾਂ ਨੇ ਨਹੀਂ ਕੀਤੀ, ਨਾ ਹੀ ਉਸ ਆਗਿਆ ਦੀ ਰਾਖੀ ਕੀਤੀ। ਇੱਕ ਵੀ ਚੀਜ਼ ਜਿਹੜੀ ਸਾਨੂੰ ਖੁਦਾ ਦੇ ਵੱਲੋਂ ਮਿਲਦੀ ਹੈ ਨਾ, ਅਗਰ ਉਹ ਆਗਿਆ ਹੈ, ਪ੍ਰਾਰਥਨਾ ਹੈ, ਵਿਵਸਥਾ ਹੈ, ਜਾਂ ਖੁਦਾ ਦਾ ਕਲਾਮ ਪੜ੍ਹਨਾ, ਜਾਂ ਖੁਦਾ ਦੀ ਸੇਵਕਾਈਆਂ ਨੇ, ਜਾਂ ਕੁਛ ਵੀ ਐਸਾ ਖੁਦਾ ਨੇ ਅਗਰ ਸਾਨੂੰ ਕੋਈ ਗੁਣ ਸਾਡੇ ਅੰਦਰ ਦਿੱਤਾ ਜਾਂ ਵਰਦਾਨ ਦਿੱਤਾ, ਅਗਰ ਅਸੀਂ ਉਹਦੀ ਰਾਖੀ ਨਹੀਂ ਨਾ ਕਰਦੇ, ਤੇ ਉਹ ਰਾਖੀ ਨਾ ਕਰਨ ਕੇ ਜੋ ਸਾਨੂੰ ਚੀਜ਼ ਮਿਲੀ ਹੁੰਦੀ ਉਹ ਸਾਡੇ ਕੋਲ ਕੀ ਹੈ, ਖੋਹੀ ਜਾਂਦੀ ਹੈ। ਆਦਮ ਹਵਾ ਨੂੰ ਵੀ ਇਹਦੀ ਕਿਹਾ ਸੀ ਕਿ ਤੁਸੀਂ ਇਸ ਬਾਗ ਦੇ ਵਿੱਚ ਸਾਰੇ ਫਲ ਖਾਣਾ, ਪਰ ਉਸ ਭਲੇ ਤੇ ਬੁਰੇ ਦੀ ਪਹਿਚਾਣ ਵਾਲਾ ਨਾ ਖਾਇਓ, ਪਰ ਉਹਨਾਂ ਨੇ ਉਹੀ ਖਾਧਾ।